ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਸੰਗ ਢੇਸੀਆਂ। ਬਾਬਾ ਸੰਗ ਜੀ ਦੇ ਨਾਂ ਤੇ ਵਸਿਆ ਇਹ ਪਿੰਡ ਦੁਆਬੇ ਦਾ ਬਹੁਤ ਮਸ਼ਹੂਰ ਤੇ ਇਸ ਪਿੰਡ ਨੂੰ ਦੁਆਬੇ ਦੀ ਤ੍ਰਿਵੇਣੀ ਵੀ ਕਿਹਾ ਜਾਂਦਾ ਆ। ਬਾਬਾ ਜੀ ਦਾ ਬਚਪਨ ਦਾ ਨਾਮ ਭਾਈ ਜੋਧ ਸੀ ਤੇ ਬਾਬਾ ਜੀ ਦੇ ਪਿਤਾ ਦਾ ਨਾਮ ਭਾਈ ਦਾਤਾ ਜੀ ਸੀ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਸਰੋਵਰ ਦੀ ਸੇਵਾ ਕਰਵਾ ਰਹੇ ਸੀ, ਬਾਬਾ ਸੰਗ ਜੀ ਆਪਣੇ ਪਿਤਾ ਭਾਈ ਦਾਤਾ ਜੀ ਨਾਲ ਸੇਵਾ ਕਰਨ ਸ੍ਰੀ ਦਰਬਾਰ ਸਾਹਿਬ ਪਹੁੰਚੇ। ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਅਰਜਨ ਪਾਤਸ਼ਾਹ ਨੇ ਉਹਨਾਂ ਨੂੰ ਬਹੁਤ ਸਾਰੇ ਵਰ ਦਿੱਤੇ ਤੇ ਆਪਣੇ ਨਗਰ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਨ ਲਈ ਕਿਹਾ। ਤੇ ਅੱਜ ਪਿੰਡ ਸੰਗ ਢੇਸੀਆਂ ਉਹਦੇ ਨਾਮ ਤੇ ਵਸਿਆ ਹੋਇਆ ਹੈ ਤੇ ਉਹਨਾਂ ਦਾ ਸਥਾਨ ਬਣਿਆ ਹੋਇਆ ਹੈ। ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਦੀ 23ਵੀਂ ਪੌੜੀ ਵਿੱਚ ਫਰਮਾਨ ਕਰਦੇ ਹਨ, ਢੇਸੀ ਜੋਧ ਹੁ ਸੰਗ ਹੈ, ਗੋਇੰਦ ਗੋਲਾ ਹਸ ਮਿਲੰਦਾ। ਸੋ ਬਾਬਾ ਜੀ ਦੇ ਨਾਮ ਤੇ ਜੋ gurudwara sahib ਬਣਿਆ ਹੋਇਆ ਹੈ, ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਆ ਜੀ। ਡਿਉਢੀ ਦੇ ਅੰਦਰ ਵੜਦੇ ਸਾਰ ਹੀ Sikh ਇਤਿਹਾਸ ਨੂੰ ਦਰਸਾਉਂਦੀਆਂ ਬਹੁਤ ਸੋਹਣੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਆਪਣੇ ਬੱਚਿਆਂ ਨੂੰ Sikh ਇਤਿਹਾਸ ਨਾਲ ਜੋੜਦੀਆਂ ਨੇ। ਮੇਨ ਗੇਟ ਦੀ ਇਸ ਡਿਉਢੀ ਦੇ ਵਿੱਚ ਜੰਗ ਤੋਂ ਲੈ ਕੇ ਗੁਰੂ ਨਾਨਕ ਪਾਤਸ਼ਾਹ ਤੇ ਬਾਬਾ ਦੀਪ Singh, ਭਾਈ ਤਾਰੂ Singh, ਛੋਟੇ ਸਾਹਿਬਜ਼ਾਦੇ, ਗੁਰੂ ਤੇਗ ਬਹਾਦਰ ਜੀ ਦੇ ਚਾਂਦਨੀ ਚੌਂਕ ਦਾ ਸਾਰਾ ਸੀਨ ਦਰਸਾਇਆ ਗਿਆ ਹੈ। ਉਸ ਤੋਂ ਬਾਅਦ ਦਰਬਾਰ ਸਾਹਿਬ ਵੱਲ ਨੂੰ ਵਧਦੇ ਹੋਏ ਸਾਡੇ ਖੱਬੇ ਹੱਥ ਬਹੁਤ ਹੀ ਸੋਹਣਾ ਸਰੋਵਰ ਹੈ। ਇਸ ਵਿੱਚ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਦੂਰ ਹੁੰਦੇ ਹਨ ਤੇ ਸਾਡੇ ਸੱਜੇ ਹੱਥ ਨਿਸ਼ਾਨ ਸਾਹਿਬ ਸਥਾਪਿਤ ਹੈ। ਅਸੀਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਕੇ ਅੱਗੇ ਵਧੇ ਤਾਂ ਕੀ ਦੇਖਦੇ ਹਾਂ, ਸਾਡੇ ਖੱਬੇ ਹੱਥ ਧੰਨ ਧੰਨ ਬਾਬਾ ਗੁਰਬਖਸ਼ ਜੀ ਦਾ ਬੁੰਗਾ ਬਣਿਆ ਹੋਇਆ, ਸਥਾਨ ਬਣਿਆ ਹੋਇਆ ਹੈ ਜੀ। ਉੱਥੇ ਨਿਰੰਤਰ ਸੰਗਤ ਵੱਲੋਂ ਖੁਸ਼ੀ ਵੇਲੇ ਪਾਠ ਕਰਵਾਏ ਜਾਂਦੇ ਹਨ। ਅੱਜ ਵੀ ਅਖੰਡ ਪਾਠ ਸਾਹਿਬ ਆਰੰਭ ਸੀ। ਭੈਣ ਅੰਮ੍ਰਿਤ ਕੌਰ ਦੇ ਜਨਮ ਦਿਨ ਦੇ ਸੰਬੰਧ ਵਿੱਚ ਇਹ ਪਾਠ ਸੰਗਤਾਂ ਵੱਲੋਂ ਖੁਲਵਾਇਆ ਗਿਆ ਸੀ ਤੇ ਬਾਬਾ ਜੀ ਪਾਠ ਕਰ ਰਹੇ ਸੀ। ਮਹਾਰਾਜ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ ਤੇ ਬਾਬਾ ਜੀ ਬਹੁਤ ਸੋਹਣੀ ਬਾਣੀ ਪੜ੍ਹ ਰਹੇ ਸੀ। ਸਾਡਾ ਉੱਠ ਕੇ ਜਾਣ ਨੂੰ ਮਨ ਨਹੀਂ ਸੀ ਕਰ ਰਿਹਾ। ਤੇ ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਵੱਲ ਹੋ ਤੁਰੇ। ਦਰਬਾਰ ਸਾਹਿਬ ਦਾ ਬਹੁਤ ਸੋਹਣਾ ਹਾਲ ਬਣਿਆ ਹੋਇਆ ਹੈ, ਬਿਲਡਿੰਗ ਬਹੁਤ ਹੀ ਮਨਮੋਹਕ ਹੈ। ਤੇ ਜਦੋਂ ਅਸੀਂ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਹਾਂ ਤਾਂ ਦੋ ਛੱਤਾਂ ਦੇ ਬਰਾਬਰ ਦਾ ਜਿਹੜਾ ਹਾਲ ਬਣਿਆ ਹੋਇਆ ਹੈ। ਉਸ ਤੋਂ ਪਹਿਲਾਂ ਬਾਬਾ ਸੰਗ ਜੀ ਦੇ ਗੁਰੂ ਘਰ ਦਾ ਅੱਜ ਦਾ ਜੋ ਹੁਕਮਨਾਮਾ ਸੀ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ ਰਹਾਉ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਹਾਲ ਦੇ ਅੰਦਰ ਪਹੁੰਚੇ ਤਾਂ ਬਹੁਤ ਹੀ ਸੋਹਣਾ ਹਾਲ, ਸੰਗਤਾਂ ਬੈਠੀਆਂ ਸਨ, ਮਹਾਰਾਜ ਆਪਣੇ ਸਿੰਘਾਸਨ 'ਤੇ ਬਿਰਾਜਮਾਨ ਸਨ। ਅਸੀਂ ਕੀਤੇ ਮਹਾਰਾਜ ਦੇ ਦਰਸ਼ਨ ਮੇਲੇ, ਅਰਦਾਸ ਬੇਨਤੀ ਕੀਤੀ, ਮਹਾਰਾਜ ਦਾ ਕੀਤਾ ਧੰਨਵਾਦ ਇਸ ਸਥਾਨ ਦੇ ਦਰਸ਼ਨ ਕਰਾਉਣ ਲਈ। ਤੇ ਉਸ ਤੋਂ ਬਾਅਦ ਸਾਡਾ ਜੋ ਮਨ ਸੀ ਉੱਪਰ ਵੱਲ ਜਾ ਰਿਹਾ ਸੀ। ਉੱਪਰ ਕੁਝ ਤਸਵੀਰਾਂ ਨਜ਼ਰ ਆ ਰਹੀਆਂ ਸੀ ਥੱਲਿਓਂ ਜਦੋਂ ਦੇਖਦੇ ਸੀ। ਉਹਨਾਂ ਤਸਵੀਰਾਂ ਨੂੰ ਦੇਖਣ ਲਈ ਜਦੋਂ ਅਸੀਂ ਉੱਪਰ ਪਹੁੰਚੇ ਤਾਂ ਕੀ ਦੇਖਦੇ ਹਾਂ, 1984 ਵਿੱਚ ਸ਼ਹੀਦ ਹੋਏ ਸਾਡੇ ਖਾੜਕੂ ਜਿਹੜੇ ਸਿੰਘਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ, ਜਿਹੜੇ ਕਿ ਇੱਥੇ ਆਸ-ਪਾਸ ਦੇ ਪਿੰਡਾਂ ਤੋਂ ਸਨ। ਤੇ ਜਦੋਂ ਉਹਨਾਂ ਵਿੱਚ ਅਸੀਂ ਦੇਖਦੇ ਦੇਖਦੇ ਸਾਰੇ ਸਿੰਘਾਂ ਦੇ ਦਰਸ਼ਨ ਕਰ ਰਹੇ ਸਨ ਤੇ ਇੱਕ ਤਸਵੀਰ ਉਹ ਸੀ ਜੋ ਕਿ ਪਿੰਡ ਜਮਸ਼ੇਰ ਖੇੜਾ ਦੇ ਸ਼ਹੀਦ ਦੀ ਸੀ। ਸੋ ਆਓ ਪਹਿਲਾਂ ਤੁਹਾਨੂੰ ਉਹ ਤਸਵੀਰ ਦਿਖਾਉਂਦੇ ਹਾਂ, ਫਿਰ ਕਰਦੇ ਹਾਂ ਅੱਗੇ ਗੱਲਬਾਤ। ਇਹ ਨੇ ਸ਼ਹੀਦ ਭਾਈ ਅਮਰਜੀਤ Singh ਬੱਬਰ, ਪਿੰਡ ਜਮਸ਼ੇਰ ਖੇੜਾ, ਜ਼ਿਲ੍ਹਾ ਜਲੰਧਰ ਤੋਂ। ਸ਼ਹੀਦੀ 17/3/1992 ਨੂੰ ਹੋਈ ਆ। ਤੇ ਜਦੋਂ ਅਸੀਂ ਇਹਨਾਂ ਦੀ ਤਸਵੀਰ ਦੇਖੀ ਤਾਂ ਸਾਡੇ ਮਨ ਨੂੰ ਬਹੁਤ ਹੀ ਚੜ੍ਹਦੀ ਕਲਾ ਮਹਿਸੂਸ ਹੋਈ। ਤੇ ਬਾਕੀ ਸਿੰਘਾਂ ਦੀਆਂ ਤਸਵੀਰਾਂ ਦੇਖਦੇ ਦੇਖਦੇ ਦੀਪਾ ਹੀਰਾਂ ਵਾਲਾ, ਜਿਹਦਾ ਅੱਜ ਵੀ ਨਾਮ ਬਿਲਕੁਲ ਸੁਰਖੀਆਂ 'ਚ ਰਹਿੰਦਾ ਆ, ਨੌਜਵਾਨ ਨੂੰ ਜਾਣਦੇ ਆ, ਉਹਨਾਂ ਦੀ ਤਸਵੀਰ ਦੇਖਣ ਨੂੰ ਵੀ ਮਿਲੀ। ਹੋਰ ਬਾਕੀ ਸਾਰੇ Singh ਸਰਦਾਰ ਜਿਹੜੇ Khalsa Panth ਲਈ ਜੂਝ ਮਰੇ ਆਪਣੀ ਅਣਖ ਲਈ ਤੇ ਸ਼ਹੀਦੀਆਂ ਪਾ ਗਏ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਇੱਥੇ ਲੱਗੀਆਂ। ਵੀਰ ਆਪਣਾ। ਤੇ ਇਹਨਾਂ ਸਾਰੀਆਂ ਦੇ ਦਰਸ਼ਨ ਤਸਵੀਰਾਂ ਦੇ ਕਰਨ ਤੋਂ ਬਾਅਦ ਆਪਾਂ ਪਹੁੰਚੇ ਬਾਹਰ। ਗੁਰੂ ਘਰ ਦੇ ਬਿਲਕੁਲ ਬਾਹਰ ਇੱਕ ਪੁਰਾਣੀ ਡਿਉਢੀ ਬਣੀ ਹੋਈ ਹੈ, ਜੋ ਕਿ ਪੁਰਾਤਨ ਹੈ ਤੇ ਬੜੀ ਸਾਂਭ ਸੰਭਾਲ ਕੇ ਗੁਰੂ ਘਰ ਨੇ ਰੱਖੀ ਹੋਈ ਹੈ। ਤੇ ਪੁਰਾਣੀ ਇੱਟ ਦੀ ਇਹ ਡਿਉਢੀ ਬਹੁਤ ਹੀ ਸੋਹਣੀ ਹੈ। ਦੋ ਪੌੜੀਆਂ ਦੋਨਾਂ ਪਾਸੇ ਦੀ ਉੱਪਰ ਜਾਂਦੀਆਂ ਹਨ ਤੇ ਇਹਦੀ ਛੱਤ ਉੱਚੀ ਹੈ ਤੇ ਨਕਾਸ਼ੀ ਕੀਤੀ ਹੋਈ ਹੈ। ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਪੂਰਾ ਪੁਰਾਣੀ ਦਿੱਖ ਨਾਲ ਸਾਂਭੀ ਹੋਈ ਚੰਗੀ ਤਰ੍ਹਾਂ ਡਿਉਢੀ ਅੱਜ ਵੀ ਬਹੁਤ ਕੁਝ ਬਿਆਨ ਕਰ ਰਹੀ ਸੀ। ਤੇ ਜਦੋਂ ਅਸੀਂ ਇਸ ਦੇ ਉੱਪਰ ਜਾਣ ਦੀ ਸੋਚੀ ਤਾਂ ਛੋਟੀਆਂ ਛੋਟੀਆਂ ਪੌੜੀਆਂ, ਨਿੱਕੀ ਇੱਟ ਜਿਹਨੂੰ ਆਪਾਂ ਨਾਨਕਸ਼ਾਹੀ ਇੱਟ ਵੀ ਕਹਿੰਦੇ ਹਾਂ, ਉਹਦੀਆਂ ਬਣੀਆਂ ਹੋਈਆਂ ਸਨ। ਬਾਹਰ ਆ ਕੇ ਅਸੀਂ ਉੱਪਰ ਗਏ ਤਾਂ ਉੱਪਰ ਵੀ ਬਹੁਤ ਹੀ ਸੋਹਣਾ ਮਨਮੋਹਕ ਨਜ਼ਾਰਾ ਸੀ। ਆਹ ਦੇਖੋ ਤੁਸੀਂ ਇਕੱਲੀ ਇਕੱਲੀ ਇੱਟ ਦੇਖੋ, ਛੋਟੀਆਂ ਇੱਟਾਂ ਲੱਗੀਆਂ ਹੋਈਆਂ, ਬੜੀਆਂ ਛੋਟੀਆਂ ਜਿਹੀਆਂ ਪੌੜੀਆਂ ਨੇ। ਤਾਂ ਆਹ ਦੇਖੋ ਉੱਪਰ ਚੜ੍ਹੇ ਤਾਂ ਉੱਪਰ ਵੀ ਛੋਟੇ ਛੋਟੇ ਦੋ ਰੂਮ ਬਣੇ ਹੋਏ ਨੇ ਤੇ ਛੋਟੀ ਇੱਟ ਦਿਖ ਰਹੀ ਸੀ ਪੂਰੀ ਤਰ੍ਹਾਂ। ਤਾਂ ਉੱਪਰ ਬੈਠਣ ਲਈ ਆਹ ਦੇਖੋ ਥੜੇ ਬਣੇ ਹੋਏ ਆ। ਉੱਪਰ ਹੋਰ ਇੱਕ ਪੌੜੀਆਂ ਨੇ, ਗੁੰਮਦ ਬਣੇ ਹੋਏ ਆ। ਬਹੁਤ ਹੀ ਸੋਹਣਾ ਲੱਗ ਰਿਹਾ ਸੀ, ਨਿਸ਼ਾਨ ਸਾਹਿਬ ਝੂਲ ਰਿਹਾ ਸੀ। ਆਹ ਦੇਖੋ ਬੈਠਣ ਦੇ ਲਈ ਪੱਕੇ ਥੜੇ ਬਣੇ ਹੋਏ ਆ ਸਾਈਡਾਂ ਤੇ। ਤਾਂ ਦੂਜੀ ਮੰਜ਼ਿਲ ਤੇ ਜਾ ਕੇ ਇੱਕ ਛੋਟਾ ਜਿਹਾ ਕਮਰਾ ਸੀ ਤੇ ਇੱਥੋਂ ਗੁਰੂ ਘਰ ਦਾ ਜਿਹੜਾ ਆਨੰਦਮਈ ਨਜ਼ਾਰਾ ਹੋਰ ਵੀ ਸੋਹਣਾ ਲੱਗ ਰਿਹਾ ਸੀ। ਤੇ ਤੀਜੀਆਂ ਇੱਕ ਹੋਰ ਛੋਟੀਆਂ ਪੌੜੀਆਂ ਜਿਹੜੀਆਂ ਟੌਪ ਤੇ ਤੀਜੀ ਮੰਜ਼ਿਲ ਤੇ ਜਾਂਦੀਆਂ ਸਨ। ਤਿੰਨ ਮੰਜ਼ਿਲਾ ਇਹ ਡਿਉਢੀ ਬਹੁਤ ਹੀ ਸੋਹਣੀ ਸੀ ਤੇ ਬੜੀ ਸੰਭਾਲ ਕੇ ਰੱਖੀ ਹੋਈ ਹੈ ਗੁਰੂ ਘਰ ਦੀ ਕਮੇਟੀ ਵੱਲੋਂ। ਆਹ ਦੇਖੋ, ਆਹ ਸਿਖਰ ਜਾਂਦੀਆਂ ਪੌੜੀਆਂ ਤੇ ਉੱਪਰ ਝੂਲਦਾ ਨਿਸ਼ਾਨ ਸਾਹਿਬ ਬਹੁਤ ਕੁਛ ਬਿਆਨ ਕਰ ਰਿਹਾ ਹੈ ਜੀ। ਇਹ ਸੀ ਜੀ ਪਿੰਡ ਸੰਗ ਢੇਸੀਆਂ, ਜਿਹਦੇ ਗੁਰੂ ਘਰ ਦੇ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾਏ ਆ। ਬਾਬਾ ਸੰਗ ਜੀ ਦੇ ਨਾਂ ਤੇ ਵਸਿਆ ਹੋਇਆ ਪਿੰਡ ਆ ਤੇ ਕਦੀ ਵੀ ਸੰਗ ਢੇਸੀਆਂ ਜਾਓ, ਜ਼ਰੂਰ ਦਰਸ਼ਨ ਕਰਕੇ ਆਈਓ। ਇੱਥੋਂ ਗੁਰੂ ਘਰ ਬਹੁਤ ਹੀ ਸੋਹਣਾ ਲੱਗ ਰਿਹਾ, ਸਾਰੀ ਬਿਲਡਿੰਗ ਗੁਰੂ ਘਰ ਦੀ ਦਿਸ ਰਹੀ ਸੀ। ਤੇ ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸਬਸਕ੍ਰਾਈਬ ਕਰ ਲਈਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।